ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਵਲੌਗ ਦੇ ਵਿੱਚ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਆਪਾਂ ਮਿੱਲ ਤੋਂ ਆ ਗਏ ਸੀਗੇ ਰਾਤ, ਤੜਕੇ ਨੂੰ ਆਏ ਆਪਾਂ, ਦੋ ਢਾਈ ਵਜੇ ਘਰੇ ਪਹੁੰਚਿਆ ਸੀਗਾ, ਟਰਾਲੀ ਖਾਲੀ ਕਰਕੇ ਲਾਸਟ ਵਾਲੀ। ਲੋ ਜੀ, ਹੁਣ ਆਪਾਂ ਆਏ ਹਾਂ ਖੇਤ 'ਚ। ਲੋ ਜੀ, ਕਣਕ ਆਪਣੀ ਹਫਤੇ ਤੱਕ ਆਪਣੀ ਐਨ ਪੱਕ ਜਾਣੀ ਹੈ। ਠੀਕ ਹੈ ਜੀ, ਦੇਖੋ ਜੀ ਰੰਗ ਦਾ ਹੁਣ ਬਦਲ ਗਿਆ ਕਣਕ ਦਾ ਐਨ। ਲੋ ਜੀ, ਦੇਖੋ ਕਣਕ। ਬਾਕੀ ਗੰਨੇ ਨੂੰ ਚੱਲਦਾ ਪਾਣੀ, ਬਾਕੀ ਗੰਨੇ ਨੂੰ ਵੀ ਚੱਲਦਾ ਪਾਣੀ। ਹਾਂ ਦੇਖੋ ਜੀ ਹਾਲ 'ਚ। ਬਾਕੀ ਮਿੱਲ ਨੇ ਇਸ ਵਾਰ ਬਹੁਤ ਹੈਰਾਨ ਕਰਿਆ, ਮੋਰਿੰਡੇ ਮਿੱਲ ਨੇ ਕੰਨਾਂ ਨੂੰ ਹੱਥ ਲਵਾ ਤੇ ਲਾਸਟ ਗੇੜੇ 'ਚ ਚੱਲੇ ਹੀ ਨਹੀਂ ਢੰਗ ਨਾਲ। ਇਹਨਾਂ ਨੇ ਨਾ ਤਾਂ ਰਿਪੇਅਰ ਕਰੀ ਹੈ ਚੱਜ ਨਾਲ। ਮੈਂ ਤਾਂ ਪਹਿਲਾਂ ਵਾਲੇ ਵੀਡੀਓ ਦੇ ਵਿੱਚ ਵੀ ਬੋਲਿਆ ਬਈ ਇਹਨਾਂ ਦੇ ਅਰੇਂਜਮੈਂਟ ਬਹੁਤ ਮਾੜੀ ਹੋਈ ਹੈ ਇਸ ਵਾਰ, ਇਹਨਾਂ ਨੇ ਕੁਛ ਕਰਿਆ ਹੀ ਨਹੀਂ ਹੈਗਾ। ਹੁਣ ਰਾਤ ਕੱਲ੍ਹ ਸਾਰੇ ਦਿਹਾੜੀ 'ਚ ਚਾਲੀ ਕੁ ਟਰਾਲੀਆਂ ਖਾਲੀ ਕਰੀਆਂ ਸਾਰੇ ਪੂਰੇ ਦਿਨ ਦੇ ਵਿੱਚ। ਨੌ ਵਜੇ ਮਿੱਲ ਚੱਲਿਆ ਸੀਗਾ ਰਾਤ, ਪਰਸੋਂ ਰਾਤ ਨੂੰ ਖੜ ਗਿਆ ਸੀਗਾ ਤੇ ਕੱਲ੍ਹ ਰਾਤ ਨੂੰ ਮੈਂ ਬਾਰਾਂ ਸਾਢੇ ਬਾਰਾਂ ਵਜੇ ਖਾਲੀ ਹੋਇਆ ਤੇ ਦੋ ਦੋ ਢਾਈ ਵਜੇ ਮੈਂ ਘਰੇ ਪਹੁੰਚਿਆ ਤੜਕੇ ਨੂੰ। ਤੇ ਹੁਣ ਉੱਠਿਆ ਸੀਗਾ ਨਹਾ ਨੂਹ ਕੇ, ਫਿਰ ਆਪਣਾ ਹੁਣ ਖੇਤ 'ਚ ਆਇਆ। ਚਲੋ ਮੈਂ ਕਿਹਾ ਦੇਖਦੇ ਹਾਂ ਕੀ ਕੀਤਾ। ਬਾਕੀ ਉੱਧਰ ਖੇਤ ਦੇ ਵਿੱਚ ਮਲਚਰ ਫੇਰਾਂਗੇ। ਮੈਂ ਹੁਣ ਫੋਨ ਕਰਦਾ ਮੈਂ ਮਲਚਰ ਬਾਰੇ। ਮੇਰੇ ਕੋਲ ਸੀਗਾ ਮਲਚਰ, ਮੈਂ ਵੇ ਵੇਚਤਾ। ਮੈਂ ਕਿਹਾ ਚਲੋ ਰੂਟਾਵੇਟਰ ਦੇ ਵਿੱਚ ਜਾਂ ਰੂਟਾਵੇਟਰ ਲਿਆ ਤਾਂ ਉਹਦੇ ਵਿੱਚ ਕਟਵਾ ਕੇ ਮੈਂ ਰੂਟਾਵੇਟਰ ਲਿਆਇਆ ਸੀਗਾ। ਹੁਣ ਉਹ ਪੱਤੀ ਪਰ ਮਲਚਰ ਫੇਰ ਦੂੰਗੇ। ਤੇ ਬਾਕੀ ਆ ਗੰਨੇ ਨੂੰ ਹੁਣ ਪਹਿਲਾਂ ਗੰਨੇ ਨੂੰ ਪਾਣੀ। ਦੇਖੋ ਇਹ ਗੰਨਾ ਆਪਣਾ ਐਨ ਵਧੀਆ ਹੋਇਆ ਦੇਖੋ। ਬਾਕੀ ਇੱਧਰ ਵੀ ਗੰਨਾ ਆਪਣਾ ਪਚਾਸੀ ਪਾਣੀ ਲਾਤਾ ਤਾ, ਆਹ ਜਿਹੜਾ ਬੀਜਿਆ ਤਾ ਉਹ ਦੇਖੋ ਗੰਨਾ ਐਨ ਪੂਰਾ ਫੁੱਟਿਆ ਆ ਉਹ ਵੀ। ਬਾਕੀ ਗੋਭੀ ਸਰੋਂ ਵਾਲੇ ਦੇ ਵਿੱਚ ਵੀ ਗੰਨਾ ਤੁਹਾਨੂੰ ਦਿਖਾਉਂਦਾ। ਬਾਕੀ ਹੁਣ ਕੱਖ ਦੀ ਸਪਰੇਅ ਕਰਾਂਗੇ, ਉਹ ਵੀ ਦਿਖਾਉਂਦਾ ਤੁਹਾਨੂੰ। ਆਹ ਲਓ ਜੀ ਦੇਖੋ ਗੰਨਾ ਵੀ ਐਨ ਪੂਰਾ ਨਿਕਲਿਆ ਆ। ਆਹ ਦੇਖੋ ਗੰਨਾ ਵੀ ਐਨ ਪੂਰਾ, ਦੇਖੋ ਜੀ ਕੱਖ ਦੀ ਸਪਰੇਅ ਕਰ ਦਾਂਗੇ। ਗੰਨਾ ਐਨ ਪੂਰਾ ਇੱਕ ਨੰਬਰ ਐਨ ਪੂਰਾ ਚੱਲਿਆ। ਆਹ ਦੇਖੋ ਕੱਖ ਦੇ ਹੁਣ ਗੋਭੀ ਸਰੋਂ ਵੱਢੀ ਆ, ਗੋਭੀ ਸਰੋਂ ਚੱਕ ਕੇ ਟਰਾਲੀ 'ਚ ਲੱਦ ਕੇ ਲੋਡ ਕਰਕੇ ਉੱਥੇ ਘਰ ਦੇ ਕੋਲੇ ਲੈ ਜਾਣੀ ਆ। ਦੇਖੋ ਇਹ ਗੰਨਾ, ਆਹ ਗੰਨਾ ਦੇਖੋ ਲੋ। ਲਓ ਜੀ, ਲਓ ਜੀ ਗੋਭੀ ਸਰੋਂ ਵੀ ਐਨ ਬਰਤੀ ਤਾਇਆ ਜੀ ਨੇ ਇਕੱਲੇ ਨਹੀਂ ਵੱਢਤੀ, ਹੈ ਤਾਂ ਬਹੁਤੀ ਹੈ ਨਹੀਂ ਤੀ, ਜ਼ਿਆਦਾ ਹੈ ਤਾਂ ਹੈ ਨਹੀਂ ਤੀ, ਸਿੱਧੀ ਜੀ ਉੱਤੀ। ਚਲੋ ਕਹਾਣੀਆਂ ਦੋ ਹੋ ਜਾਣੀਆਂ ਆਪਣੀਆਂ, ਫਿਰ ਵੀ ਬਹੁਤ ਹੈ।
ਚਲੋ ਜੀ, ਦਿਖਾਉਂਦਾ ਜੀ। ਜੀ ਹਾਂਜੀ, ਆਹ ਦੇਖੋ ਗੰਨਾ ਐਨ ਇੱਕ ਨੰਬਰ, ਸਾਰਾ ਇੱਕ ਬਰਾਬਰ ਜੰਮਿਆ ਦੇਖੋ ਜੀ। ਬਾਕੀ ਹੁਣ ਪਾਣੀ ਛੱਡ ਕੇ ਇਹਨੂੰ ਗੰਨੇ 'ਚ ਸਾਰਾ ਗੰਨਾ ਭਰਨਾ, ਫਿਰ ਸਾਰੇ ਗੰਨੇ ਦੇ ਵਿੱਚ ਸਪਰੇਅ ਕਰ ਦਾਂਗੇ। ਗੰਨਾ ਦੇਖੋ ਐਨ ਪਚਾਸੀ ਐਨ ਪੂਰਾ ਜੰਮਿਆ ਐਨ, ਦੇਖੋ ਜੀ ਲਓ, ਕੋਈ ਕਿਤੇ ਨਹੀਂ ਆਏ ਨਹੀਂ ਬਈ ਹੈਗਾ। ਬਾਕੀ ਜਦੋਂ ਇਹਦੀ ਸਪਰੇਅ ਹੋ ਗਈ ਕੱਖ ਦੀ, ਫਿਰ ਗਡਾਈ ਹੋ ਜਾਣੀ ਆ। ਗਡਾਈ ਦੇ ਬਾਅਦ ਫਿਰ ਦੇਖਿਓ ਗੰਨਾ ਕਿੱਥੇ ਜਾਂਦਾ। ਉਦੋਂ ਤੱਕ ਆਪਣੀ ਜੀਰੀ ਨਹੀਂ ਨਾ ਲੱਗਦੀ ਜਦ ਤੱਕ ਗੰਨੇ ਨੂੰ ਪਾਣੀ ਪੂਰਾ ਲਾ ਲਾ ਰੱਖਣਾ। ਲਓ ਜੀ, ਗੰਨਾ ਐਨ ਪੂਰਾ ਫੁੱਟ ਰਿਹਾ। ਬਾਕੀ ਇੱਧਰ ਮੋਢਾ ਵੀ ਐਨ ਵਧੀਆ ਚੱਲ ਰਿਹਾ ਦੇਖੋ। ਲਓ ਜੀ, ਮੋਢਾ ਵੀ ਐਨ ਗੰਨਾ ਵਧੀਆ ਚੱਲ ਰਿਹਾ। ਬਾਕੀ ਉੱਧਰ ਤਾਂ ਇਹਨੇ ਥੋੜਾ ਜਿਹਾ ਪਾਣੀ ਘੱਟ ਛੱਡਿਆ, ਉਹਦੇ ਵਿੱਚ ਹਾਲੇ ਗੰਨਾ ਫੁੱਟ ਰਿਹਾ ਜਿਹੜਾ ਵੱਢਿਆ ਦਾ ਲਾਸਟ 'ਚ। ਆਪਣਾ ਇੱਧਰ ਵੀ ਜਿਹੜਾ ਗੰਨਾ ਬੀਜਿਆ ਸੀਗਾ ਆਪਾਂ ਨੇ, ਇਹ ਲਓ ਜੀ, ਇਹ ਵੀ ਆਪਣਾ ਵਧੀਆ ਚੱਲ ਪਿਆ। ਦੇਖੋ ਜੀ, ਵਿੱਚੋਂ ਨਿਕਲਿਆ ਆ, ਆਹ ਦੇਖੋ ਜੀ, ਨਿਕਲਿਆ ਐਨ ਗੰਨਾ। ਬਾਕੀ ਹੁਣ ਪਾਣੀ ਚੱਲ ਰਿਹਾ, ਪਾਣੀ ਆ ਦੇਖੋ ਜੀ ਐਨ ਵਧੀਆ ਚੱਲਿਆ ਦੇਖੋ ਜੀ। ਬਾਕੀ ਹੁਣ ਪਾਣੀ ਲੱਗੂਗਾ, ਪਾਣੀ ਦੇ ਲੱਗੇ ਦੇ ਨਾਲ ਇਹਦਾ ਜਿਹੜਾ ਕੱਖ ਕੁੱਖ ਜਿਹਾ ਹੋ ਜਾਊਗਾ ਉਹ ਵੀ ਜੰਮਿਆ ਆਊਗਾ, ਉੱਪਰ ਆ ਜਾਊਗਾ। ਫਿਰ ਇਹਦੀ ਕਰਾਂਗੇ ਸਪਰੇਅ, ਨਾਲ ਥੋੜੀ ਥੋੜੀ ਗਡਾਈ ਕਰਾਂਗੇ, ਠੀਕ ਨਾ ਜੀ। ਬਾਕੀ ਆਪਣੇ ਬੂਟੇ ਵੀ ਐਨ ਵਧੀਆ ਸਾਰੇ ਹਰੇ ਹੋ ਗਏ ਆ। ਬਾਕੀ ਕਣਕ ਦੇਖੀਏ ਜਿਹਦੇ ਚ ਗੰਨਾ ਉਹ ਵੀ ਦੇਖ ਲੈਂਦੇ ਆ। ਬਾਕੀ ਮੇਰੀ ਇੱਕ ਰਿਕੁਐਸਟ ਸਾਰੇ ਜਣਿਆਂ ਨੂੰ ਬਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਨਾਲੇ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਜੀ। ਲਾਈਕ ਬਹੁਤ ਘੱਟ ਆਉਂਦੇ ਆ, ਵਿਊ ਤਾਂ ਚਲੋ ਆਉਂਦੇ ਆ ਵਧੀਆ, ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਵੀਡੀਓ ਦੇਖਦੇ ਆ। ਬਾਕੀ ਲਾਈਕ ਕਰਿਆ ਕਰੋ ਜੀ, ਲਾਈਕ ਇੱਕ ਵਾਰੀ ਅੰਗੂਠਾ ਹੀ ਦੱਬਣਾ ਹੁੰਦਾ, ਲਾਈਕ ਕਰ ਦਿਆ ਕਰੋ ਜੀ, ਠੀਕ ਹੈ ਜੀ। ਬਾਕੀ ਹੁਣ ਇਹਨੂੰ ਪਾਣੀ ਲਾਵਾਂਗੇ, ਪਾਣੀ ਦੇ ਵਿੱਚ ਜਿਹੜਾ ਜੋ ਗੰਨਾ ਉੱਪਰ ਦਾ ਉਹ ਜ਼ਿਆਦਾ ਛੇਤੀ ਨਿਕਲਿਆ ਆ, ਜਿਹੜਾ ਥੱਲੇ ਜ਼ਿਆਦਾ ਉਹ ਘੱਟ ਨਿਕਲ ਰਿਹਾ ਜਿੱਕਣਾ ਦੇਖੋ ਜੀ। ਬਾਕੀ ਇਹੀ ਰਿਕੁਐਸਟ ਹੈ ਜੀ ਮੇਰੀ ਵੀ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਜੀ ਵੀਡੀਓ ਨੂੰ। ਲਓ ਜੀ, ਆਹ ਵੀ ਬੂਟੇ ਆਪਣੇ ਐਨ ਵਧੀਆ ਚੱਲੇ, ਇੱਕ ਕਣਕ ਵੀ ਐਨ ਵਧੀਆ ਖੜੀ ਆ, ਠੀਕ ਹੈ ਜੀ। ਬਾਕੀ ਉੱਧਰ ਦੂਏ ਵੀ ਪਾਸੇ ਦਿਖਾਉਂਦਾ ਮੈਂ ਤੁਹਾਨੂੰ ਜਿਹੜਾ ਮੋਢਾ ਆਪਣਾ। ਲਓ ਜੀ, ਜਿਸ ਥੱਲੇ ਵੀ ਗੰਨਾ ਦਿਖਾਇਆ ਦਾ ਪਿਛਲੀ ਵੀਡੀਓ 'ਚ ਤੁਹਾਨੂੰ। ਲਓ ਜੀ, ਚਲੋ ਦਿਖਾਉਂਦੇ ਆ ਤੁਹਾਨੂੰ ਅੱਗੇ। ਲਓ ਜੀ, ਇਹਦੇ ਵਿੱਚ ਆ ਗਏ ਆਪਾਂ ਮੋਢਾ, ਇਹ ਵੀ ਇਹ ਆਪਣਾ ਹੈਗਾ ਆਪਣਾ ਅਠਾਰਾਂ। ਲਓ ਜੀ, ਇਹਦੇ ਵਿੱਚ ਵੀ ਹੁਣ ਪਾਣੀ ਛੱਡਾਂਗੇ, ਪਾਣੀ ਛੱਡ ਕੇ ਵੀ ਫੇਰ ਇਹਦਾ ਸਪਰੇਅ ਕਰਾਂਗੇ ਅੱਖ ਕੁੱਖ ਦੀ। ਆ ਇੱਕ ਨਾ ਚੌੜਾ ਪੱਤਾ ਬਹੁਤ ਆ ਦੇਖੋ, ਠੀਕ ਹੈ ਜੀ, ਇੱਕ ਇਹਦੀ ਸਪਰੇਅ ਕਰਾਂਗੇ। ਮੈਂ ਹੁਣ ਗੰਨੇ ਭਰੇ ਆ ਜੀ, ਜਦ ਤੱਕ ਕਣਕ ਨਹੀਂ ਵੱਢ ਹੁੰਦੀ, ਹੁਣ ਹਫਤੇ ਦੇ ਵਿੱਚ ਵਿੱਚ ਹਨਾ ਸਾਰਾ ਕੰਮ ਕਲੀਅਰ ਕਰ ਦੇਣਾ। ਲਓ ਜੀ, ਤਾਇਆ ਜੀ ਨੇ ਬੂਟੇ ਵੀ ਛਾਂਗਤੇ ਆ। ਆਹ ਸੇਕਾ ਪੈ ਗਿਆ ਆ ਦੇਖੋ, ਉੱਪਰ ਬੂਟੇ ਦਾ ਬਚਾਅ ਹੋ ਗਿਆ, ਉੱਪਰ ਦੇ ਤਾਂ ਹਰੇ ਆ, ਉੱਦਾਂ ਦੇ ਬੂਟੇ ਹਰੇ, ਬਾਕੀ ਸੇਕਾ ਪੈ ਗਿਆ ਨਾ ਬੂਟੇ ਦੇ ਪੱਤੇ ਬੁੱਤੇ। ਆ ਦੇਖੋ, ਇੱਕ ਲਾਈਨ ਹੈ ਨਾ ਉਹ ਹੋ ਗਈ ਜ਼ਿਆਦਾ ਸੜ ਗਈ ਆ, ਇੱਕ ਹਵਾ ਚੱਲਦੀ ਤੀ। ਲਓ ਜੀ, ਹੁਣ ਆਹ ਪੱਤੀ ਆ, ਇਹਦੇ ਪਰ ਮਲਚਰ ਫੇਰ ਦੇਣਾ ਆਪਾਂ ਨੇ ਲਿਆ ਕੇ। ਹੁਣ ਕਰਦਾ ਜੀ ਮੈਂ ਉਹਨੂੰ ਫੋਨ ਮਲਚਰ ਵਾਲੇ ਨੂੰ, ਸਟੈਟਿਕ ਹੈਗਾ ਆਪਣਾ। ਠੀਕ ਹੈ ਜੀ। ਲਓ ਜੀ, ਗੰਨਾ ਇਹ ਵੀ ਪੂਰਾ ਚੱਲਿਆ ਜੀ। ਡਰ ਲੱਗਦਾ ਬਾਈ, ਪੱਤੀ ਆ ਨਾ, ਇੱਕ ਮੌਸਮ ਵੀ ਇਹੋ ਜਿਹਾ ਹੀ ਆ, ਹੈ ਕਿ ਨਹੀਂ ਜੀ, ਕੁਛ ਨਹੀਂ ਪਤਾ ਹੁੰਦਾ। ਇੱਕ ਚੂਹੇ ਦੀਆਂ ਖੱਡਾਂ ਬਹੁਤ ਆ। ਲਓ ਜੀ, ਸਾਰੇ ਬੂਟੇ ਛਾਂਗ ਦਿੱਤੇ ਤਾਇਆ ਜੀ ਨੇ, ਠੀਕ ਹੈ ਨਾ। ਆਹ ਦੇਖੋ ਜੀ ਬੂਟੇ, ਬੂਟੇ ਦੇਖੋ ਜੀ, ਨਾਲੇ ਲੈ ਆਹ ਸਾਰੇ ਇੱਕੋ ਤਰ੍ਹਾਂ ਦੇ ਐਨ ਬੂਟੇ ਦੇਖੋ, ਇੱਕ ਸਾਲ ਦੇ ਹੋਏ ਆ ਹਲੇ, ਦੂਜੇ ਸਾਲ 'ਚ ਦੇਖੋ ਬੂਟੇ ਕਿੱਥੇ ਜਾਂਦਾ ਜੀ ਇਹ। ਇੱਥੇ ਤੇ ਲੈ ਕੇ ਉੱਧਰ ਸਾਰੇ ਮਲਚਰ ਫੇਰਨੇ ਵਾਲਾ। ਇਹ ਆਪਣਾ ਅਠਾਰਾਂ ਗੰਨਾ ਸਾਰਾ, ਬਾਕੀ ਉਹ ਪਚਾਨਵੇਂ ਮੂਹਰੇ ਜਿਹੜਾ ਪਹਿਲਾਂ ਦਿਖਾਇਆ ਤਾਂ ਇੱਕ ਪਚਾਸੀ ਆ। ਆਵਾ ਅਠਾਰਾਂ ਤੇ ਪਚਾਸੀ ਉਹ ਬੀਜੇਗਾ ਨਾ ਗਾਹ ਨੂੰ। ਝਾੜ ਵਧੀਆ, ਸਾਰਾ ਕੁਛ ਐਨ ਬਰਾਬਰ ਹੈ। ਚਲੋ ਠੀਕ ਹੈ ਜੀ, ਬਾਕੀ।